ਬੰਦਿਆ ਤੂੰ ਮਨ ਚਿੱਤ ਚ ਵਿਚਾਰ ਲੈ, ਨਫੇ ਨੁਕਸਾਨ ਵੱਲੇ ਝਾਤੀ ਮਾਰ ਲੈ। ਲੰਘਿਆ ਵਕਤ ਫੇਰ ਹੱਥ ਆਉਣਾ ਨਹੀਂ, ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਬੰਦਿਆ ਤੂੰ ਪੜ੍ਹ ਲੈ ਗੁਰਾਂ ਦੀ ਬਾਣੀ ਨੂੰ, ਕਰਮਾਂ ਦੀ ਖੇਤੀ ਵਿੱਚ ਪਾ ਲੈ ਪਾਣੀ ਨੂੰ। ਓ ਮਾਨਸੀ ਜਨਮ ਵਾਰ ਵਾਰ ਆਉਣਾ ਨਹੀਂ, ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਜਿੰਨਾ ਪਿੱਛੇ ਝੂਠੀਆਂ ਸੌਵਾਂ ਨੂੰ ਚਾਉਣਾ ਏ, ਦਗੇ ਤੇ ਫਰੇਬ ਠੱਗੀਆਂ ਕਮਾਉਣਾ ਏ, ਔਖੀ ਵੇਲੇ ਇਹਨਾਂ ਸਾਥ ਨੂੰ ਨਿਭਾਉਣਾ ਨਹੀਂ, ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਅਤਰ ਫਰੇਲ ਮਲ ਮਲ ਨਹਾਉਣਾ ਏ, ਹਾਰ ਜੋ ਫੁੱਲਾਂ ਦੇ ਗਲ ਵਿੱਚ ਪਾਉਣਾ ਏ, ਉਹ ਦਰਗਾਹ ਦੇ ਵਿੱਚ ਇਹਨਾਂ ਕੰਮ ਆਉਣਾ ਨਹੀਂ, ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਸਾਰੀਆਂ ਜੂਨਾਂ ਦਾ ਸਰਦਾਰ ਬੰਦਿਆ, ਥਾਪਿਆ ਏ ਤੈਨੂੰ ਕਰਤਾਰ ਬੰਦਿਆ, ਤੇ ਕੌਡੀਆਂ ਤੋਂ ਹੀਰਾ ਚਾਹੀਦਾ ਲਟਾਉਣਾ ਨਹੀਂ, ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਓਏ ਰਹਿਣੀਆਂ ਨੀ ਅੱਖਾਂ ਸਦਾ ਮਸਤਾਨੀਆਂ, ਰਹਿਣੀਆਂ ਨੀ ਅੱਖਾਂ ਸਦਾ ਮਸਤਾਨੀਆਂ, ਆਵੇਗਾ ਬੁਢੇਪਾ ਲੁੱਟਣ ਜਵਾਨੀਆਂ। ਉਹ ਧਾਰੀ ਬੰਨ ਸਦਾ ਕਜਲੇ ਨੂੰ ਪਾਉਣਾ ਨਹੀਂ, ਬੰਦੇ ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਢਲ ਜੂ ਜਵਾਨੀ ਤੇ ਬੁਢਾਪਾ ਆਵੇਗਾ, ਦਿਨੋਂ ਦਿਨ ਘਟਦਾ ਸਰੀਰ ਜਾਵੇਗਾ, ਓਏ ਉਦੋਂ ਤੇਰੀ ਓਕ ਕਿਸੇ ਪਾਣੀ ਪਾਉਣਾ ਨਹੀਂ, ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਮੌਤ ਚੰਦਰੀ ਨੇ ਫੇਰੀਆਂ ਬਹਾਰੀਆਂ, ਛੱਡ ਜੇਗਾ ਸੁੰਦਰ ਮਹਿਲ ਤੇ ਅਟਾਰੀਆਂ, ਉਦੋਂ ਤੈਨੂੰ ਘੜੀ ਘਰ 'ਚ ਬਿਠਾਉਣਾ ਨਹੀਂ, ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਓਏ ਸੱਜਣਾ ਦਾ ਪਿਆਰ ਵਿੱਚੇ ਵਿੱਚ ਰਹਿ ਜੂਗਾ, ਸੱਜਣਾ ਦਾ ਪਿਆਰ ਵਿੱਚੇ ਵਿੱਚ ਰਹਿ ਜੂਗਾ, ਗੁਲਜ਼ਾਰ ਸਿੰਘਾ ਮਿੱਟੀ ਦਾ ਬੁਰਜ ਮੱਲੋ ਮੱਲੀ ਢਹਿ ਜੂਗਾ। ਓਏ ਪੰਛੀਆਂ ਸਟੇਜਾਂ ਉੱਤੇ ਸਦਾ ਗਾਉਣਾ ਨਹੀਂ, ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਹੋ ਸੱਜਣਾ ਦਾ ਪਿਆਰ ਵਿੱਚੇ ਵਿੱਚ ਰਹਿ ਜੂਗਾ, ਮਿੱਟੀ ਦਾ ਬੁਰਜ ਓਏ ਰੇਤ ਦਾ ਬੁਰਜ ਮੱਲੋ ਮੱਲੀ ਢਹਿ ਜੂਗਾ।
ਹੋ ਗੁਲਜ਼ਾਰ ਸਿਆਂ ਸਟੇਜਾਂ ਉੱਤੇ ਸਦਾ ਗਾਉਣਾ ਨਹੀਂ, ਐਸੀ ਨੀਂਦ ਦੇ ਸੋਵੇਂਗਾ ਕਿਸੇ ਜਗਾਉਣਾ ਨਹੀਂ। ਗੁਲਜ਼ਾਰ ਸਿੰਘ ਘਰਿਆਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।